ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਸਾਧ ਸੰਗਤ ਜੀਓ, ਅੱਜ ਸਤਿਗੁਰੂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਸਾਡੇ ਘਰ ਦੇ ਬਿਲਕੁਲ ਪਾਸ ਹੀ ਸਤਿਗੁਰੂ ਕਬੀਰ ਸਾਹਿਬ ਜੀ ਦਾ ਮੁੱਖ ਮੰਦਰ ਹੈ, ਜਿਸ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਦਾ ਨਗਰ ਕੀਰਤਨ ਚੱਲ ਰਿਹਾ ਹੈ ਅਤੇ ਲੰਗਰ ਪ੍ਰਸ਼ਾਦੇ ਚੱਲ ਰਹੇ ਹਨ। ਉਸ ਦੇ ਨਾਲ ਹੀ ਸਾਡੀ ਸੇਵਾ ਸਤਿਗੁਰੂ ਕਬੀਰ ਸਾਹਿਬ ਜੀ ਦੂਰੋਂ ਦੂਰੋਂ ਆਈ ਸੰਗਤ ਨੂੰ ਮਿੱਠਾ ਜਲ ਪਿਲਾਉਣ ਦੀ ਲੱਗੀ ਹੈ। ਸਾਧ ਸੰਗਤ ਜੀ ਸਵੇਰੇ ਹੀ ਉੱਠ ਗਏ ਸੀ ਅਤੇ ਆਪ ਆਸ-ਪਾਸ ਸਫਾਈ ਕਰਕੇ, ਬਰਤਨ ਧੋ ਕੇ ਅਤੇ ਮਿੱਠਾ ਜਲ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ ਅਤੇ ਆਸ-ਪਾਸ ਜਿੰਨੀ ਵੀ ਸੰਗਤ ਹੈ, ਧੰਨ ਕਬੀਰ ਜੈ ਕਬੀਰ ਦੇ ਜੈਕਾਰੇ ਲੱਗ ਰਹੇ ਹਨ ਅਤੇ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਹਨ। ਪੂਰੇ ਜਲੰਧਰ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਦੀ ਨਾਮ ਲੇਵਾ ਸੰਗਤ ਪਰਿਕਰਮਾ ਕਰੇਗੀ ਅਤੇ ਦੂਰੋਂ ਦੂਰੋਂ ਆਈ ਸੰਗਤ ਠੰਡੇ ਮਿੱਠੇ ਜਲ ਦੀ ਸੇਵਨ ਕਰ ਰਹੀ ਹੈ। ਸਾਨੂੰ ਬਹੁਤ ਹੀ ਚੰਗਾ ਲੱਗ ਰਿਹਾ ਹੈ। ਸਾਧ ਸੰਗਤ ਜੀਓ, ਤੁਹਾਨੂੰ ਵੀ ਆਸ-ਪਾਸ ਜਦੋਂ ਵੀ ਕੋਈ ਧਾਰਮਿਕ ਸਮਾਗਮ ਹੋਵੇ ਜਾਂ ਉਸ ਤਰ੍ਹਾਂ ਵੀ, ਜਿਵੇਂ ਅੱਜ ਕੱਲ੍ਹ ਬਹੁਤ ਹੀ ਗਰਮੀ ਚੱਲ ਰਹੀ ਹੈ, ਇਹ ਸੇਵਾ ਠੰਡੇ ਮਿੱਠੇ ਜਲ ਦੀ ਜ਼ਰੂਰ ਕਰਨੀ ਚਾਹੀਦੀ ਹੈ। ਸਾਧ ਸੰਗਤ ਜੀਓ, ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਨਾਲ ਜੁੜਨਾ ਜ਼ਰੂਰੀ ਚਾਹੀਦਾ ਹੈ, ਕਿਉਂਕਿ ਸਤਿਗੁਰੂ ਕਬੀਰ ਸਾਹਿਬ ਜੀ ਕਹਿੰਦੇ ਹਨ, ਕਬੀਰਾ ਤੇਰੀ ਝੌਂਪੜੀ ਗਲ ਕਟੀਅਨ ਕੇ ਪਾਸ, ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ। ਤੂੰ ਚੰਗਾ ਕਰ, ਜੇ ਤੂੰ ਚੰਗਾ ਕਰੇਗਾ ਤੇਰੇ ਨਾਲ ਚੰਗਾ ਹੋਏਗਾ, ਜਿਹੜਾ ਮਾੜਾ ਕਰਦਾ ਹੈ ਉਸ ਨਾਲ ਮਾੜਾ ਹੀ ਹੁੰਦਾ ਹੈ। ਸਾਧ ਸੰਗਤ ਜੀਓ, ਕਬੀਰ ਸਾਹਿਬ ਕਹਿੰਦੇ ਹਨ, ਮਨੁੱਖਾ ਜਨਮ ਦੁਰਲੱਭ ਹੈ, ਮਿਲੇ ਨਾ ਬਾਰੰਬਾਰ, ਜਿਉ ਫਲ ਪੱਕ ਭੋਇ ਗਿਰੇ ਫਿਰ ਨਾ ਲਾਗੇ ਡਾਰ। ਸਤਿਗੁਰੂ ਕਬੀਰ ਸਾਹਿਬ ਕਹਿੰਦੇ ਹਨ ਕਿ ਚੁਰਾਸੀ ਲੱਖ ਯੋਨੀਆਂ ਤੋਂ ਬਾਅਦ ਇਹ ਜਨਮ ਮਿਲਿਆ ਹੈ ਮਨੁੱਖਾ। ਇਸ ਮਨੁੱਖਾ ਜਨਮ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਕਹਿੰਦੇ ਨੇ, ਪਰਮਾਤਮਾ ਦੇ ਨਾਮ ਨਾਲ ਲਾ ਕੇ, ਸੇਵਾ ਨਾਲ ਲਾ ਕੇ, ਉਸ ਪਰਮਾਤਮਾ ਨੂੰ ਹਰ ਵੇਲੇ ਹਰ ਘੜੀ ਯਾਦ ਕਰਕੇ ਤੁਸੀਂ ਸਫਲ ਕਰੋ। ਇਹ ਮਨੁੱਖਾ ਜਨਮ ਪਤਾ ਨਹੀਂ ਦੁਬਾਰਾ ਮਿਲਣਾ ਹੈ ਜਾਂ ਨਹੀਂ ਮਿਲਣਾ ਹੈ। ਜਿਵੇਂ ਪੱਤਾ ਇੱਕ ਦਰਖਤ ਤੋਂ ਟੁੱਟ ਜਾਵੇ, ਦੁਬਾਰਾ ਜੁੜਦਾ ਹੈ ਕਿ ਨਹੀਂ ਜੁੜਦਾ, ਉਸੇ ਤਰ੍ਹਾਂ ਮਨੁੱਖਾ ਜਨਮ ਪਤਾ ਨਹੀਂ ਮਿਲਣਾ ਹੈ ਕਿ ਨਹੀਂ ਮਿਲਣਾ।